ਮਾਇਆ ਕੋ ਸੰਗ ਕਿਆ, ਮਾਇਆ ਕੋ ਸੰਗ ਕਿਆ, ਪ੍ਰਭੂ ਕੀ ਸ਼ਰਨ ਲਾਗ। ਮਾਇਆ ਕੋ ਸੰਗ ਕਿਆ, ਮਾਇਆ ਕੋ ਸੰਗ ਕਿਆ, ਪ੍ਰਭੂ ਗੁਰੂ ਕੀ ਸ਼ਰਨ ਲਾਗ। ਜਗਤ ਸੁਖ ਮਾਨ ਮਿਥਿਆ ਝੂਠੋ ਸਭ ਵਿਕਾਰ ਹੈ।
ਵੀਡੀਓ ਬਣਾਉਣ ਤੇ ਕੋਈ ਚੱਕਰ ਤਾਂ ਨਹੀਂ?
ਇਹ ਹੈ ਤੇਰਾ ਕਾਜ ਹੈ, ਇਹ ਹੈ ਤੇਰਾ ਕਾਜ ਹੈ।
ਗੁਰੂ ਵਾਹਿਗੁਰੂ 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 ਵਾਹਿਗੁਰੂ। ਗੁਰਦੁਆਰਾ ਸ਼੍ਰੀ ਪਿੱਪਲੀ ਸਾਹਿਬ ਜੀ ਦਾ ਇਤਿਹਾਸ। ਇਹ ਸਥਾਨ ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਤੇ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਯਾਦਗਾਰ ਹੈ। ਇੱਥੇ ਪਿੱਪਲੀ ਦੀ ਸੰਘਣੀ ਛਾਂ ਅਤੇ ਲਾਹੌਰ ਦੇ ਰਸਤੇ ਤੇ ਹੋਣ ਕਾਰਨ ਸਤਿਗੁਰੂ ਰਾਮਦਾਸ ਜੀ ਨੇ ਖੂਹ ਲਗਾ ਲਵਾਇਆ ਸੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਜਦੋਂ ਗੁਰਗੱਦੀ ਤੇ ਬਿਰਾਜਮਾਨ ਹੋਏ ਤਾਂ ਪ੍ਰਿਥੀ ਚੰਦ ਵਿਰੋਧ ਕਰਨ ਲੱਗਾ, ਕਾ ਕਾਰ ਭੇਟਾਂ ਆਪ ਸਾਂਭ ਲੈਂਦਾ। ਇਸ ਕਰਕੇ ਗੁਰੂ ਕਾ ਲੰਗਰ ਮਸਤਾਨਾ ਹੋ ਗਿਆ। ਜਦੋਂ ਭਾਈ ਗੁਰਦਾਸ ਜੀ ਅਗਰੇ ਤੋਂ ਸਤਿਗੁਰੂ ਰਾਮਦਾਸ ਜੀ ਦੇ ਜੋਤੀ ਜੋਤ ਸਮਾਉਣ ਪਿੱਛੋਂ ਵਾਪਸ ਆਏ, ਗੁਰੂ ਕੇ ਲੰਗਰ ਵਿੱਚੋਂ ਪ੍ਰਸਾਦਾ ਛਕਿਆ, ਗੰਢੇ ਨਾਲ ਛੋਲਿਆਂ ਦਾ ਪ੍ਰਸ਼ਾਦ ਮਿਲਿਆ। ਕਾਰਨ ਪੁੱਛਣ ਤੇ ਬੀਬੀ ਭਾਨੀ ਜੀ ਨੇ ਪ੍ਰਿਥੀ ਚੰਦ ਦੀ ਕੁਟਲ ਨੀਤੀ ਦਾ ਜ਼ਿਕਰ ਕੀਤਾ ਤਾਂ ਭਾਈ ਗੁਰਦਾਸ ਨੇ ਭਾਈ ਬੁੱਢਾ ਜੀ ਦੀ ਇਸ ਜਗ੍ਹਾ ਤੇ ਆ ਕੇ ਥੜੇ ਉੱਪਰ ਚਾਦਰ ਵਿਛਾ ਕੇ ਬੈਠ ਗਏ। ਜੋ ਕਾਬਲ, ਕੰਧਾਰਾ ਤੇ ਲਹਿੰਦੇ ਦੀਆਂ ਸੰਗਤਾਂ ਆ ਰਹੀਆਂ ਸਨ, ਉਹਨਾਂ ਨੇ ਇਸ ਜਗ੍ਹਾ ਤੇ ਪਹੁੰਚ ਕੇ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੂੰ ਪਛਾਣ ਕੇ ਨਮਸਕਾਰ ਕੀਤੀ ਤੇ ਬਾਬਾ ਗੁ ਬੁੱਢਾ ਜੀ ਨੇ ਪ੍ਰਿਥੀ ਚੰਦ ਬਾਰੇ ਸਭ ਕੁਝ ਦੱਸ ਦਿੱਤਾ ਅਤੇ ਸਭ ਤੋਂ ਕਾਰ ਭੇਟਾ ਲੈ ਕੇ ਸਤਿਗੁਰੂ ਜੀ ਪਾਸ ਪਹੁੰਚਾਈ। ਪ੍ਰਿਥੀ ਚੰਦ ਨੇ ਡੰਮ ਦਾ ਪਾਜ ਉਘੇੜਿਆ ਅਤੇ ਸਤਿਗੁਰੂ ਜੀ ਤੇ ਮਾਤਾ ਗੰਗਾ ਜੀ ਨੇ ਆਪਣੀ ਹੱਥੀਂ ਸੰਗਤਾਂ ਨੂੰ ਪ੍ਰਸ਼ਾਦਾ ਛਕਾਉਣ, ਪੱਖਾ ਝੱਲਣ ਦੀ ਸੇਵਾ ਆਦਿ ਕਰਦੇ ਰਹੇ ਅਤੇ ਇਸ ਤਰ੍ਹਾਂ ਸੰਗਤ ਵਿੱਚ ਸੇਵਾ ਕਾਇਆ ਕਾਇਮ ਰੱਖੀ। ਸ੍ਰੀ ਗੁਰੂ ਹਰਗੋਬਿੰਦ ਜੀ ਨੇ ਪਹਿਲੇ ਯੁੱਧ ਸਮੇਂ ਇਸ ਮੈਦਾਨ ਵਿੱਚ ਮੁਖੱਲਮ ਖਾਂ ਨੂੰ ਮਾਰਿਆ ਅਤੇ ਪਹਿਲੀ ਜੰਗ ਜਿੱਤ ਕੇ ਇੱਥੇ ਕਮਰ ਕੱਸਾ ਖੋਲ੍ਹਿਆ ਅਤੇ ਜਲ ਛਕ ਕੇ ਕੁਝ ਚਿਰ ਆਰਾਮ ਕੀਤਾ। ਖੂਹੀ ਵਿਖਾਨੇ ਤੁਹਾਨੂੰ।
ਰਾਮ ਸਿਮਰ ਰਾਮ ਸਿਮਰ
ਨਾਮ ਹੈ, ਰਾਮ ਸਿਮਰ ਰਾਮ ਸਿਮਰ ਇਹੋ ਤੇਰਾ ਨਾਮ ਹੈ।
ਮਾਇਆ ਕੋ ਸੰਗ ਪਿਆ, ਪ੍ਰਭੂ ਕੀ ਸ਼ਰਨ ਮਾਇਆ ਕੋ ਸੰਗ ਤਿਆਗ।
ਆ ਗਈ ਖੂਹੀ,
ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ।
ਜਿਹੜੀ ਖੂਹੀ
ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰਾ ਕਾਜ ਹੈ। ਮਾਇਆ ਕੋ ਸੰਗ ਤਿਆਗ, ਮਾਇਆ ਕੋ ਸੰਗ ਤਿਆਗ,
ਆ ਵਧੀਆ ਆਨੰਦ ਕਾਰਜ ਵਾਲਾ ਲੱਗ ਰੱਖਿਆ ਹੈ। ਅਖੰਡ ਪਾਠ ਸਥਾਨ।
ਪ੍ਰਭੂ ਕੀ ਸ਼ਰਨ, ਪ੍ਰਭੂ ਕੀ ਸ਼ਰਨ।
ਮਾਤਾ ਜੀ ਥੜਾ ਥੜਾ ਕਿਹੜਾ ਮਾਤਾ ਜੀ, ਜਿੱਥੇ ਗੁਰੂ ਸਾਹਿਬ ਬੈਠੇ ਸੀ ਉਹ ਥੜਾ ਕਿਹੜਾ ਜੀ?
ਸੁਖ ਮਿਲੋ ਧਨ ਸਮਾਨ ਕਾਹੇ
ਅੱਛਾ ਠੀਕ, ਉਹੀ ਹੋਣਾ ਫਿਰ। ਇੱਧਰ ਕੇ ਲੰਗਰ ਘਰ ਏ? ਅੱਛਾ ਲੰਗਰ ਘਰ ਆ, ਲੰਗਰ ਘਰ ਹੀ ਸਾਹਮਣੇ।
ਜੈਸੇ ਵਰਤਾ ਕੋ ਰਾਜ ਹੈ, ਵਾਰ ਕੀ ਜੀਤ ਜੈਸੇ
ਮੈਂ ਕਿਹਾ ਉੱਥੇ ਲਿਖਿਆ ਸੀ ਨਾ ਸ਼ਾਇਦ, ਮੈਂ ਕਿਹਾ ਥੜਾ ਅੱਡ ਹੋਵੇ।
ਇਹ ਹੈ ਤੇਰਾ।
ਬਾ ਖੂਹੀ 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 ਹੈ ਬਸ ਹੈ ਹੀ। ਠੀਕ ਹੈ ਠੀਕ ਹੈ ਸੰਗਤ ਜੀ, ਕੱਲੀ ਖੂਹੀ ਹੈ,
ਨਾਨਕ ਜਨ ਕਹਿਤ ਬਾ, ਨਾਨਕ ਜਨ ਕਹਿਤ ਬਾ, ਬਿਨਸ ਜਹ ਤੇਰੋ ਗਾਤ।
ਪੁਰਾਣੇ ਤਰੀਕੇ ਦੀ ਉਹ ਬਣੀ ਹੋਈ ਡਿਉਢੀ।
ਨਾਨਕ ਜਨ ਕਹਿਤ ਬਾ, ਬਿਨਸ ਜਹ ਤੇਰੋ ਗਾਤ। ਛਿਨ ਛਿਨ ਕਰ ਗਇਓ ਕਾਰ, ਤੈਸੇ ਜਾਤ ਆਜ ਹੈ।
ਬਾਬਾ ਜੀ ਮੈਂ ਕਿਹਾ ਉਹ ਥੜਾ ਲਿਖਿਆ ਹੋਇਆ, ਥੜਾ ਤਾਂ ਇਹ ਉੱਥੇ ਹੀ ਜੋ ਹੈ ਜਿੱਥੇ ਪ- ਪ੍ਰਕਾਸ਼ ਹੋਇਆ ਮਹਾਰਾਜ ਦਾ, ਉਹੀ ਥੜਾ ਸੀ। ਠੀਕ ਹੈ ਠੀਕ,
ਆਜ ਹੈ, ਤੈਸੇ ਜਾਤ ਆਜ ਹੈ,
ਉਹੀ ਜਗ੍ਹਾ ਬਾਬਾ ਜੀ ਕਹਿੰਦੇ, ਉਹੀ ਉੱਥੇ ਹੀ ਹੋਇਆ ਸੀ। ਠੀਕ।
ਤੈਸੇ ਜਾਤ ਆਜ ਹੈ, ਤੈਸੇ ਜਾਤ ਆਜ ਹੈ।
ਐਸੇ ਕਾਤ ਹੈ ਐਸੇ ਜਹਾਂ ਕਾਤ ਹੈ,
ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰਾ ਕਾਜ ਹੈ,
ਰਾਮ ਸਿਮਰ ਰਾਮ ਸਿਮਰ ਇਹੋ
ਇਹ ਹੈ ਤੇਰਾ ਕਾਜ
ਕਾਜ।
ਹੈ। ਤਿਆਗਿਓ ਮੈਂ ਗੁਰ ਮਿਲ ਤਿਆਗਿਓ, ਤਿਆਗਿਓ ਮੈਂ ਗੁਰ ਮਿਲ ਤਿਆਗਿਓ, ਤਿਆਗਿਓ ਮੈਂ ਗੁਰ ਤਿਆਗਿਓ। ਭਾਵਨ ਤਿਆਗਿਓ ਰੀ ਤਿਆਗਿਓ, ਭਾਵਨ ਤਿਆਗਿਓ ਰੀ ਤਿਆਗਿਓ, ਭਾਵਨ ਤਿਆਗਿਓ ਰੀ ਤਿਆਗਿਓ, ਭਾਵਨ ਤਿਆਗਿਓ ਰੀ ਤਿਆਗਿਓ ਤਿਆਗਿਓ ਮੈਂ ਗੁਰ ਮਿਲ ਤਿਆਗਿਓ, ਤਿਆਗਿਓ ਮੈਂ ਗੁਰ ਮਿਲ ਤਿਆਗਿਓ। ਹਰ ਜੁਗ ਜੁਗ ਭਗਤ ਉਪਾਇਆ, ਸਹਿਜ ਰਖਦਾ ਆਇਆ ਅੰਮ੍ਰਿਤ ਹਰਨਾਥ ਦੁਸ਼ਟ ਹਾਰਿਆ। ਪ੍ਰਹਿਲਾਦ ਤਰਾਇਆ ਅੰਗਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮਿਲਾਇਆ ਹਰਨਾਥ ਐਸਾ ਤੇਰਿਆ। ਦੁਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਹੀਂ, ਜਾਂ ਹਉ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਪੈ ਸਰਬ ਸਮਾਵਲ ਵਾਲੇ ਤੇਰੇ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ
ਇਹ ਪ੍ਰਤੀਤ ਗੋਬਿੰਦ ਕੀ, ਜਪ ਹਰ ਸੁਖ ਪਾਇਆ।